ਮੈ ਇਹ ਸਮਝ ਨਾ ਕਿ ਪ੍ਰਸ਼ਾਸਨ ਨੂੰ ਬਹੁਤ ਤੇਜ਼ੀ ਨਾਲ ਕੰਮ ਕਰਨਾ ਚਾਹੀਦਾ ਸੀਗਾ ਜਿਹੜਾ ਨਹੀਂ ਕਰ ਸਕੀ ਹੁਣ ਤੱਕ ਇਹਦਾ ਜਿਹੜਾ ਨੁਕਸਾਨ ਆ ਹੜਾਂ ਦਾ ਉਹ ਨੰਬਰ ਦੋ ਤੇ ਆ ਸਭ ਤੋਂ ਪਹਿਲਾਂ ਜ਼ਿੰਮੇਵਾਰੀਆਂ ਵੰਡੀਆਂ ਨੇ ਕਿ ਉਹ ਲੋਕਾਂ ਦੀ ਮਾਲ ਡੰਗਰ ਦੀ ਰਾਖੀ ਕਰੇ ਪਾੜਿਆ ਬੰਦਰੀ ਆ ਮੰਦਾਂ ਉਹਦੇ ਪਾਰਿਆ ਪਾਣੀ ਕਿਹਣਾ ਚੱਲਿਆ ਉਹ ਬਹੁਤ ਘਟਾਤ ਹੋ ਰਿਹਾ ਬਹੁਤ ਮਾਰੀ ਗੱਲ ਹੋਈ ਹੈ ਜ਼ਿਲ੍ਹਾ ਗਰਦਾਸਪੁਰ ਦੇ ਸੈਂਕੜੇ ਪਿੰਡ ਜਿਹੜੇ ਨੇ ਪਾਣੀ ਦੀ ਲਪੇਟ ਵਿੱਚ ਆ ਗਏ ਨੇ ਪਾਣੀ ਜਿਹੜਾ ਲੋਕਾਂ ਦੇ ਘਰਾਂ ਵਿੱਚ ਪਹੁੰਚ ਗਿਆ ਦਾਣੇ ਜਿਹੜੇ ਲੋਕਾਂ ਦੇ ਨੇ ਉਹ ਭਿੱਜ ਗਏ ਨੇ ਲੋਕ ਕੋਠਿਆਂ ਤੇ ਚੜੇ ਹੋਏ ਨੇ ਡੰਗਰਾਂ ਦੇ ਖਾਣ ਲਈ ਕੁਝ ਨਹੀਂਗਾ ਪਰसों ਤੋਂ ਡੰਗਰ ਵੀ ਭੁੱਖੇ ਨੇ ਤੇ ਲੋਕ ਵੀ ਜਿਹੜੇ ਨੇ ਉਹਨਾਂ ਨੂੰ ਵੀ ਖਾਣ ਲਈ ਕੋਈ ਚੀਜ਼ ਨਹੀਂ ਮਿਲੀ ਮੈਂ ਇਹ ਸਮਝ ਨਾਵਾ ਕਿ ਪ੍ਰਸ਼ਾਸਨ ਨੂੰ ਬਹੁਤ ਤੇਜ਼ੀ ਨਾਲ ਕੰਮ ਕਰਨਾ ਚਾਹੀਦਾ ਸੀਗਾ ਜਿਹੜਾ ਨਹੀਂ ਕਰ ਸਕੀ ਹੁਣ ਤੱਕ ਇਹਦਾ ਜਿਹੜਾ ਨੁਕਸਾਨ ਹੈ ਹੜ੍ਹਾਂ ਦਾ ਉਹ ਨੰਬਰ 2 ਤੇ ਆ ਸਭ ਤੋਂ ਪਹਿਲਾਂ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਵਰਤਦੀਆਂ ਨੇ ਕਿ ਉਹ ਲੋਕਾਂ ਦੀ ਮਾਲ ਡੰਗਰ ਦੀ ਰਾਖੀ ਕਰਨ ਚਾਰੇ ਦਾ ਪ੍ਰਬੰਧ ਕਰਨ ਲੋਕਾਂ ਨੇ ਹੋਰ ਹਫ਼ਤੇ ਤੱਕ ਆਪਣੇ ਪੈਰਾਂ ਤੇ ਖੜੇ ਹੋ ਜਾਣਾ ਮੈਂ ਉਨਾ ਚਿਰ ਤੱਕ ਉਹਨਾਂ ਨੂੰ ਖਾਣ ਦਾ ਪ੍ਰਬੰਧ ਕਰਕੇ ਦੇਣ ਮੈਂ ਲੋਕਲ ਸੰਸਥਾਵਾਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜੇ ਪਿੰਡ ਜਿਹੜੇ ਸੁੱਕੇ ਥਾਂ ਤੇ ਨੇ ਉਹ ਰਾਸ਼ਨ ਪਕਾ ਕੇ ਉਹਨਾਂ ਪਿੰਡਾਂ ਵੱਲ ਨੂੰ ਲੈ ਕੇ ਆਉਣ ਜਿਹੜੇ ਪਿੰਡ ਅੱਜ ਪਾਣੀ ਦੀ ਵੱਡੀ ਲਪੇਟ ਵਿੱਚ ਨੇ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਏ ਕੱਲਿਆਂ ਦੀ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਤੇ ਮੈਂ ਇਸ ਸਾਰੀਆਂ ਜਥੇਬੰਦੀਆਂ ਨੂੰ ਸਮੂਹੀਆਂ ਨੂੰ ਸਸਥਾਵਾਂ ਨੂੰ ਸ਼੍ਰੋਮਣੀ ਕਮੇਟੀ ਦੀਆਂ ਸਸਥਾਵਾਂ ਨੂੰ ਮੈਂ ਜਾਤੀ ਤੌਰ ਤੇ ਵੀ ਕਹਾਂਗਾ ਕਿ ਉਹ ਲੰਗਰ ਪਕਾ ਕੇ ਉਹਨਾਂ ਪਿੰਡਾਂ ਵਿੱਚ ਲੈ ਕੇ ਜਾਣ ਜਿੱਨਾਂ ਪਿੰਡਾਂ ਵਿੱਚ ਅਜੇ ਕੋਈ ਰਾਸ਼ਨ ਪਕਾਉਣ ਵਾਲਾ ਪ੍ਰਬੰਧ ਕੋਈ ਨਹੀਂਗਾ ਰਾਸ਼ਨ ਹੈ ਨਹੀਂ ਲੋਕਾਂ ਦੀ ਫਸਲ ਤਬਾਹ ਹੋ ਗਿਆ ਹੈ ਕਿ ਸਰਕਾਰ ਨੂੰ ਉਸ ਬਾਰੇ ਕੁਝ ਕੀ ਕਰਨਾ ਚਾਹੀਦਾ ਜਿਹੜਾ ਮੈਂ ਕਿੰਨਾ ਕੋਈ ਵੀ ਸਰਕਾਰ ਹੋਵੇ ਉਹ ਆਪਣੇ ਜ਼ਿੰਮੇਵਾਰਾਂ ਦੀ ਬਾਹ ਫੜਦੀ ਹੈ ਤੇ ਸਰਕਾਰ ਦਾ ਫਰਜ ਬਣਦਾ ਏ ਇਹਦੇ ਵਿੱਚ ਬਹੁਤ ਸਾਰੇ ਪੈਸੇ ਫੰਡ ਵਿੱਚ ਪਏ ਹੋਏ ਨੇ ਉਹਨਾਂ ਨੂੰ ਤੁਰੰਤ ਲੋਕਾਂ ਨੂੰ ਦੇਣੇ ਚਾਹੀਦੇ ਨੇ ਫਸਲ ਜਿਹੜੀ ਹੈ ਉਹ ਇਹ ਪੂਰੀ ਨਹੀਂ ਕਰ ਸਕਦੇ ਪਰ ਫਿਰ ਵੀ जख्मਾਂ ਤੇ ਮਲਮ ਲਾਉਣੀ ਚਾਹੀਦੀ ਏ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਏ ਤੇ ਸਰਕਾਰਾਂ ਜਿਹੜੀਆਂ ਇਹ ਕੱਲ ਤੋਂ ਲੱਟਣ ਦਾ